ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ।
ਲਓ ਜੀ, ਅੱਜ ਦਿਨ ਹੈਗਾ ਮੰਗਲਵਾਰ ਤੇ ਤਰੀਕ ਹੈਗੀ ਚੌਵੀ ਤੇ ਸਵੇਰ ਦੇ ਸਵਾ ਕੁ ਸੱਤ ਦਾ ਟਾਈਮ ਆ ਤੇ ਮੈਂ ਇੱਥੇ ਸਬਜ਼ੀ ਨੂੰ ਤੜਕਾ ਲਾ ਰਹੀ ਸੀ ਤੇ ਸਬਜ਼ੀ ਅੱਜ ਬਣਾਉਣੀ ਸੀ ਮਸ਼ਰੂਮ ਤੇ ਛੋਲੂਆ, ਤੇ ਜਿਸ ਦੇ ਲਈ ਬਸ ਮੈਂ ਪਿਆਜ਼ ਲਸਣ ਚੌਪਰ ਦੇ ਵਿੱਚ ਚੌਪ ਕਰ ਲਿਆ ਸੀਗਾ ਤੇ ਸਰ੍ਹੋਂ ਦਾ ਤੇਲ ਪਾ ਕੇ ਕੁੱਕਰ ਦੇ ਵਿੱਚ ਤੇ ਉਸ ਨੂੰ ਗਰਮ ਕਰਕੇ ਜੀਰਾ ਪਾ ਕੇ ਤੇ ਹੁਣ ਪਿਆਜ਼ ਲਸਣ ਪਾਤਾ ਸੀਗਾ। ਪਿਆਜ਼ ਲਸਣ ਭੁੱਜ ਜੂਗਾ ਤੇ ਆਪਾਂ ਟਮਾਟਰ ਕੱਟ ਲਏ ਸੀ, ਦੋ ਟਮਾਟਰ ਪਾਵਾਂਗੇ ਸਬਜ਼ੀ ਦੇ ਵਿੱਚ। ਤੇ ਕੱਲ੍ਹ ਵੀ ਆਪਾਂ ਕੋਈ ਵੀਡੀਓ ਨਹੀਂ ਪਾਈ ਸੀਗੀ ਕਿਉਂਕਿ ਕੱਲ੍ਹ ਤਾਂ ਸਾਰਾ ਦਿਨ ਮੀਂਹ ਆਈ ਗਿਆ, ਬਾਰਾਂ ਸਾਢੇ ਬਾਰਾਂ ਤੱਕ ਮੀਂਹ ਆਈ ਗਿਆ ਤੇ ਬਸ ਕੋਈ ਕੰਮ ਧੰਦੇ ਦਾ ਕੋਈ ਜਿਵੇਂ ਠੀਕ ਲੱਗਿਆ ਕਰ ਲਿਆ ਤੇ ਵੀਡੀਓ ਬਣਾਉਣ ਨੂੰ ਦਿਲ ਨਹੀਂ ਕੀਤਾ ਗਾ। ਨਾਲ ਨਾਲ ਮੈਂ ਸਲਫ 'ਤੇ ਕੱਪੜਾ ਮਾਰ ਦੂੰਗੀ, ਮਾੜਾ ਮੋਟਾ ਪਾਣੀ ਪੂਣੀ ਡੁੱਲ ਜਾਂਦਾ ਕਿਉਂਕਿ ਮਸ਼ਰੂਮ ਗਰਮ ਪਾਣੀ ਦੇ ਵਿੱਚ ਭਿਉਂ ਤੇ ਸੀ ਕੱਟ ਕੇ ਮੈਂ, ਤੇ ਪਿਆਜ਼ ਲਸਣ ਵੀ ਲਓ ਭੁੱਜ ਗਿਆ ਸੀ ਤੇ ਹੁਣ ਟਮਾਟਰ ਪਾ ਤੇ ਉਸ ਦੇ ਵਿੱਚ ਦੋ ਟਮਾਟਰ ਕੱਟੇ ਸੀਗੇ, ਥੋੜ੍ਹਾ ਜਿਹਾ ਨਮਕ ਪਾ ਦੂੰਗੀ ਜਿਸ ਨਾਲ ਟਮਾਟਰ ਜਲਦੀ ਭੁੱਜ ਜੂਗਾ। ਤੇ ਕੱਲ੍ਹ ਆਪਾਂ ਕੋਈ ਵੀਡੀਓ ਨਹੀਂ ਪਾਈ ਸੀਗੀ ਤਾਂ ਕਰਕੇ, ਤੇ ਕਿਉਂਕਿ ਪਰਸੋਂ ਆਪਾਂ ਉੱਧਰ ਚਲੇ ਗਏ ਸੀਗੇ ਤੇ ਪਰਸੋਂ ਵੀਡੀਓ ਪਾਈ ਸੀਗੀ, ਤੁਹਾਨੂੰ ਦੱਸਿਆ ਸੀ ਮਾਸੀ ਡੈਥ ਹੋ ਗਈ ਸੀਗੀ ਤੇ ਕੱਲ੍ਹ ਵੀ ਵੀਡੀਓ ਨਹੀਂ ਬਣਾਈ ਤੇ ਅੱਜ ਵੀ ਮੈਨੂੰ ਜਲਦੀ ਸੀਗੀ ਵੀ ਰੋਟੀ ਸਬਜ਼ੀ ਬਣਾਉਣ ਦੀ, ਕਿਉਂਕਿ ਉਸ ਤੋਂ ਬਾਅਦ ਫਿਰ ਮੈਂ ਉੱਧਰ ਜਾਣਾ ਸੀ, ਅੱਜ ਫੁੱਲ ਚੁਗਣੇ ਸੀਗੇ ਤੇ ਅੱਜ ਵੀ ਰੋਟੀ ਉੱਧਰ ਹੀ ਕਰਨਾ ਸੀ ਜਾ ਕੇ। ਇਸ ਤੋਂ ਬਾਅਦ ਤੇ ਮਸਾਲੇ ਪਾ ਲਏ ਆ ਹੁਣ ਹਲਦੀ, ਲਾਲ ਮਿਰਚ ਅਤੇ ਨਮਕ ਪਾ ਕੇ ਉਸ ਨੂੰ ਘੋਲ ਕੇ ਬਸ, ਅਤੇ ਜਦੋਂ ਆਪਣੇ ਟਮਾਟਰ ਭੁੱਜ ਗਿਆ ਅਤੇ ਉਸ ਦੇ ਵਿੱਚ ਮਸਾਲੇ ਪਾ ਦਾਂਗੇ। ਅਤੇ ਬਸ ਮੈਨੂੰ ਐਂ ਸੀ ਵੀ ਰੋਟੀ ਬਣਾ ਕੇ ਜਲਦੀ ਜਲਦੀ ਅਤੇ ਚਲੋ ਵੀ ਉੱਧਰ ਜਾਣਾ ਹੋਊਗਾ ਕੰਮ ਕਰਨ, ਅਤੇ ਤਾਂ ਕਰਕੇ ਮੈਂ ਪਹਿਲਾਂ ਕੋਈ ਵੀਡੀਓ ਨਹੀਂ ਬਣਾਈ ਸੀ ਇਸ ਤੋਂ, ਅਤੇ ਬਾਅਦ ਦੇ ਵਿੱਚ ਵੀ ਨਹੀਂ ਬਣਨੀ। ਅਤੇ ਫਿਰ ਮੈਨੂੰ ਐਂ ਹੋ ਗਿਆ ਵੀ ਵੀਡੀਓ ਕੱਲ੍ਹ ਵੀ ਨਹੀਂ ਪਈ ਅਤੇ ਚਲੋ ਆਪਾਂ ਛੋਟੀ ਜਿਹੀ ਕਲਿੱਪ ਚੱਕ ਲੈਂਦੇ ਆਂਗੇ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਅਤੇ ਲਓ ਜੀ, ਮਸਾਲੇ ਵੀ ਹੁਣ ਉਸਦੇ ਵਿੱਚ ਪਾ ਤੇ ਦੋ ਤਿੰਨ ਮਿੰਟ ਮੈਂ ਮਸਾਲਿਆਂ ਨੂੰ ਭੁੰਨ ਲੂੰਗੀ ਅਤੇ ਉਸ ਤੋਂ ਬਾਅਦ ਬਸ ਮਸ਼ਰੂਮ ਜਿਹੜੇ ਕੱਟ ਕੇ ਰੱਖੇ ਸੀ ਉਹ ਪਾ ਦਾਂਗੇ। ਅਤੇ ਛੋਲੂਆ ਆਪਾਂ ਕੱਢਿਆ ਕਢਾਏ ਲਿਆਂਦਾ ਸੀ, ਸਾਡੇ ਤਾਂ ਜੀ ਛੋਲੂਆ ਹੀ ਕਹਿੰਦੇ ਆ ਅਤੇ ਹੋਰ ਤਾਂ ਮੈਨੂੰ ਨਹੀਂ ਪਤਾ ਵੀ ਕੀ ਕਹਿੰਦੇ ਆ ਵੀ ਹੋਰ ਥਾਈਂ ਤਾਂ। ਅਤੇ ਸੀਜ਼ਨ ਦਾ ਆਪਾਂ ਪਹਿਲਾ ਛੋਲੂਆ ਬਣਾਇਆ ਇਹ। ਦੋ ਤਿੰਨ ਮਿੰਟ ਹੋ ਗਏ, ਹੁਣ ਆਪਾਂ ਮਸਾਲੇ ਭੁੰਨ ਲਏ ਆ ਅਤੇ ਬਸ ਹੁਣ ਇਸ ਦੇ ਵਿੱਚ ਪਾ ਦਾਂਗੇ ਮਸ਼ਰੂਮ ਅਤੇ ਛੋਲੂਆ ਅਤੇ ਉਸ ਨੂੰ ਵੀ ਭੁੰਨ ਲਾਂਗੇ ਪੰਜ ਚਾਰ ਮਿੰਟਾਂ ਵਾਸਤੇ ਅਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਆਪਾਂ ਪਾਣੀ, ਗਰਮ ਪਾਣੀ ਪਾਵਾਂਗੇ। ਅਤੇ ਥੋੜ੍ਹੀ ਜਿਹੀ ਮੈਂ ਇਸ ਦੇ ਵਿੱਚ ਦੇਗੀ ਮਿਰਚ ਪਾ ਲਈ ਆ ਅਤੇ ਜਿਸ ਦੇ ਨਾਲ ਸਬਜ਼ੀ ਦਾ ਕਲਰ ਵਧੀਆ ਆਉਂਦਾ ਗਾ। ਬਸ ਉਸ ਤੋਂ ਬਾਅਦ ਮਸ਼ਰੂਮ ਜਿਹੜੇ ਕੱਟ ਕੇ ਰੱਖੇ ਸੀ ਉਹ ਪਾ ਤੇ, ਅਤੇ ਛੋਲੂਆ ਤਾਂ ਕੱਢਿਆ ਕਢਾਏ ਸੀਗਾ ਅਤੇ ਆਪਾਂ ਉਹ ਵੀ ਪਾ ਦਾਂਗੇ।
ਬਸ ਤੜਕਾ ਲਾ ਕੇ ਸਬਜ਼ੀ ਨੂੰ ਅਤੇ ਇਸ ਤੋਂ ਬਾਅਦ ਮੈਂ ਆਟਾ ਗੁੰਨ ਲੂੰਗੀ। ਕੁੱਕਰ ਦੀ ਆਪਾਂ ਸੀਟੀਆਂ ਨਹੀਂ ਲਵਾਉਂਦੇ ਗੇ ਅਤੇ ਇਸੇ ਤਰ੍ਹਾਂ ਹੀ ਬਸ ਮੀਡੀਅਮ ਗੈਸ 'ਤੇ ਕਰਕੇ ਅਤੇ ਆਪਾਂ ਉੱਪਰੋਂ ਢੱਕ ਕੇ ਇਹਨੂੰ ਪਕਾ ਲਾਂਗੇ ਸਬਜ਼ੀ ਨੂੰ, ਸੀਟੀਆਂ ਨਹੀਂ ਲਵਾਉਂਦੇ ਗੇ। ਪੰਜ ਚਾਰ ਮਿੰਟਾਂ ਵਾਸਤੇ ਇਸ ਨੂੰ ਭੁੰਨ ਲਾਂਗੇ ਬਸ ਉੱਤੇ। ਉਸ ਤੋਂ ਬਾਅਦ ਪਾ ਦਾਂਗੇ ਪਾਣੀ ਆਪਾਂ, ਗਰਮ ਪਾਣੀ ਪਾਵਾਂਗੇ ਜਿਸ ਦੇ ਨਾਲ ਸਬਜ਼ੀ ਜਲਦੀ ਬਣ ਜੂਗੀ। ਐਂ ਹੁੰਦਾ ਵੀ ਜਦੋਂ ਆਪਾਂ ਕਿਸੇ ਦੇ ਜਾਣਾ ਹੁੰਦਾ ਗਾ ਅਤੇ ਵੀ ਜਲਦੀ ਜਲਦੀ ਕੰਮ ਕਰ ਲਈਏ। ਬਾਕੀ ਇੱਕ ਠੰਡ ਆ ਹੁਣ ਅਤੇ ਬਸ ਫੁੱਲਾਂ ਦਾ ਟਾਈਮ ਵੀ ਸਾਢੇ ਨੌ ਦਸ ਵਜੇ ਦਾ ਸੀਗਾ ਵੀ ਜਾਣਾ ਸੀਗਾ, ਵੀ ਉਸ ਤੋਂ ਪਹਿਲਾਂ ਰੋਟੀ ਵੀ ਤਿਆਰ ਕਰਨੀ ਹੁੰਦੀ ਜਾ ਕੇ ਆਪਾਂ ਅਗਲੇ ਦੇ। ਲਓ ਜੀ, ਸਬਜ਼ੀ ਨੂੰ ਤੜਕਾ ਲੱਗ ਗਿਆ ਸੀ ਅਤੇ ਇੱਥੇ ਮੈਂ ਆਟਾ ਗੁੰਨਣ ਲੱਗ ਗਈ ਸੀ। ਬਸ ਆਟਾ ਗੁੰਨ ਕੇ ਅਤੇ ਉਸ ਤੋਂ ਬਾਅਦ ਮੈਂ ਬੈੱਡ ਸ਼ੀਟਾਂ ਵਗੈਰਾ ਝਾੜ ਕੇ ਵਿਛਾ ਲਈਆਂ ਸੀਗੀਆਂ, ਕੰਬਲ ਵਗੈਰਾ ਚੱਕ ਤੇ ਸੀ ਅਤੇ ਉਹਨਾਂ ਦੀ ਵੀਡੀਓ ਨਹੀਂ ਬਣਾਈ ਸੀਗੀ, ਕਿਉਂਕਿ ਜਦੋਂ ਵੀਡੀਓ ਬਣਾਉਣੇ ਆ ਤਾਂ ਫਿਰ ਕੰਮ ਨੂੰ ਵੀ ਟਾਈਮ ਲੱਗ ਜਾਂਦਾ ਜ਼ਿਆਦਾ। ਅਤੇ ਸੰਡੇ ਵਾਲੇ ਦਿਨ ਵੀ ਮੈਂ ਬੈੱਡ ਸ਼ੀਟਾਂ ਨਹੀਂ ਧੋਤੀਆਂ ਸੀਗੀਆਂ, ਉਹਦੇ ਮੈਨੂੰ ਐ ਸੀ ਚੱਲ ਮੰਡੇ ਨੂੰ ਧੋ ਦਾਂਗੇ, ਅਤੇ ਮੰਡੇ ਨੂੰ ਤਾਂ ਫਿਰ ਸਾਰਾ ਦਿਨ ਮੀਂਹ ਆਈ ਗਿਆ, ਤਾਂ ਕਰਕੇ ਫਿਰ ਨਹੀਂ ਧੋਤੀਆਂ ਸੀ। ਅਤੇ ਅੱਜ ਵੀ ਉੱਧਰ ਜਾਣਾ ਅਤੇ ਅੱਜ ਵੀ ਨਹੀਂ ਆਪਾਂ ਤੋਂ ਬੈੱਡ ਸ਼ੀਟਾਂ ਚੇਂਜ ਕੀਤੀਆਂ ਜਾਣਗੀਆਂ ਅਤੇ ਆਪਾਂ ਕੱਲ੍ਹ ਨੂੰ ਬੈੱਡ ਸ਼ੀਟ ਚੇਂਜ ਕਰਾਂਗੇ। ਸਬਜ਼ੀ ਆਪਣੀ ਬਣ ਗਈ ਸੀ ਜੀ ਅਤੇ ਉਸ ਤੋਂ ਬਾਅਦ ਆਪਾਂ ਰੋਟੀ ਬਣਾ ਲੈਂਦੇ ਹਾਂ ਬਸ। ਸਬਜ਼ੀ ਖਾਣ ਦੇ ਵਿੱਚ ਬਹੁਤ ਟੇਸਟੀ ਬਣੀ ਸੀ ਜੀ। ਲਓ ਜੀ, ਇੱਥੇ ਮੈਂ ਰੋਟੀ ਲੱਗ ਗਈ ਸੀ। ਅਤੇ ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈ।
ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਜੀ। ਤੇ ਜੇਕਰ ਵੀਡੀਓ ਪਸੰਦ ਆਉਂਦੀ ਹੁੰਦੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਲਓ ਜੀ, ਆਪਾਂ ਰੋਟੀ ਬਣਾ ਲਈਏ ਤੇ ਰੋਟੀ ਬਣਾ ਕੇ ਤੇ ਉਸ ਤੋਂ ਬਾਅਦ ਬਸ ਨਹਾ ਕੇ ਤੇ ਆਪਾਂ ਉਧਰ ਚਲੇ ਜਾਵਾਂਗੇ ਮਾਸੀ ਜੀ ਕੇ ਘਰੇ ਰੋਟੀ ਟੁੱਕ ਬਣਵਾਉਣ ਨਾਲ। ਤੇ ਬੱਚੇ ਇਸ ਟਾਈਮ 'ਤੇ ਨਹਾ ਲਏ ਸੀ ਦੋਨੇ, ਮੈਂ ਉਹਨਾਂ ਨੂੰ ਕਹਿ ਤਾ ਸੀ ਵੀ ਤੁਸੀਂ ਪਹਿਲਾਂ ਨਹਾ ਲਓ ਤੇ ਕੱਪੜੇ ਆਪਾਂ ਬਾਅਦ ਦੇ ਵਿੱਚ ਧੋਵਾਂਗੇ। ਤੇ ਦੋ ਵੱਜ ਗਏ ਸੀ ਆਪਾਂ ਨੂੰ ਉੱਧਰੋਂ ਆਉਂਦੇ ਨੂੰ, ਦੋ ਕੁ ਵਜੇ ਆ ਗਏ ਸੀ ਘਰੇ। ਤੇ ਉਸ ਤੋਂ ਬਾਅਦ ਆ ਕੇ ਮੈਂ ਵਾਸ਼ਿੰਗ ਮਸ਼ੀਨ ਲਾਈ ਸੀਗੀ ਤੇ ਬਾਕੀ ਹੋਰ ਜਿਹੜੀ ਕੋਈ ਚੱਕ ਧਰ ਕਰਨ ਵਾਲੀ ਸੀ ਉਹ ਵੀ ਬਾਅਦ ਦੇ ਵਿੱਚ ਕੀਤੀ ਸੀ ਆ ਕੇ। ਤੇ ਪਰ ਉਸ ਟਾਈਮ 'ਤੇ ਆਪਾਂ ਵੀਡੀਓ ਕੋਈ ਨਹੀਂ ਬਣਾਈ ਸੀਗੀ, ਕਿਉਂਕਿ ਕੰਮਾਂ ਦੀ ਕਾਹਲੀ ਹੋ ਜਾਂਦੀ, ਫਿਰ ਕੱਪੜੇ ਠੰਡ ਕਰਕੇ ਸੁੱਕਦੇ ਤਾਂ ਹੈ ਨਹੀਂ ਗੇ, ਤੇ ਪਰ ਐਂ ਸੀ ਵੀ ਚਲੋ ਧੋ ਦਿੰਦੇ ਹਾਂ, ਫਿਰ ਕੱਲ੍ਹ ਨੂੰ ਵੀ ਜ਼ਿਆਦਾ ਹੋ ਜਾਣੇ ਸੀਗੇ। ਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।